ਫਗਵਾੜਾ ਜੀਟੀ ਰੋਡ ਕਾਂਸ਼ੀ ਨਗਰ ਦੇ ਨਜ਼ਦੀਕ ਟਰੱਕ ਅਤੇ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ 'ਚ ਮੋਟਰਸਾਈਕਲ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਲੋਕਾਂ ਦੀ ਸਹਾਇਤਾ ਨਾਲ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਡਿਊਟੀ ਤੇ ਤੈਨਾਤ ਡਾਕਟਰ ਨੇ ਉਸ ਨੂੰ ਮ੍ਰਿਤਕ ਕਰਾਰ ਕਰ ਦਿੱਤਾ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਕਾਂਸ਼ੀ ਨਗਰ ਦੇ ਨਜ਼ਦੀਕ ਟਰੱਕ ਨੂੰ ਬੈਕ ਕੀਤਾ ਜਾ ਰਿਹਾ ਸੀ ਕਿ ਪਿੱਛੋਂ ਤੋਂ ਆ ਰਿਹਾ ਮੋਟਰਸਾਈਕਲ ਸਵਾਰ ਦੀ ਟਰੱਕ ਦੇ ਨਾਲ ਟੱਕਰ ਹੋ ਗਈ, ਜਿਸ 'ਚ ਬਾਈਕ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਵਿਅਕਤੀ ਦੀ ਮੌਤ ਹੋ ਗਈ। ਮ੍ਰਿਤਕ ਦੀ ਜੇਬ 'ਚੋਂ ਮਿਲੇ ਆਧਾਰ ਕਾਰਡ ਤੋਂ ਉਸ ਦੀ ਪਹਿਚਾਣ ਉੱਤਮ ਚੰਦ ਪੁੱਤਰ ਪਰਸ਼ੋਤਮ ਦੱਤ ਨਿਵਾਸੀ ਲੁਧਿਆਣਾ ਦੇ ਰੂਪ 'ਚ ਹੋਈ ਹੈ। ਮੌਕੇ ਤੇ ਜਾਣਕਾਰੀ ਦਿੰਦੇ ਹੋਏ ਇੱਕ ਵਿਅਕਤੀ ਨੇ ਦੱਸਿਆ ਕਿ ਉਹ ਟਰੱਕ ਲੈ ਕੇ ਟਾਹਲੀਵਾਲ ਸਾਹਿਬ ਜਾ ਰਿਹਾ ਸੀ ਕਿ ਕਾਂਸ਼ੀ ਨਗਰ ਦੇ ਨਜ਼ਦੀਕ ਟਰੱਕ ਬੈਕ ਕਰਨ ਲੱਗੇ ਤਾਂ ਪਿੱਛੋਂ ਤੋਂ ਆ ਰਹੇ ਤੇਜ਼ ਰਫ਼ਤਾਰ ਮੋਟਰਸਾਈਕਲ ਦੀ ਟਰੱਕ ਨਾਲ ਟੱਕਰ ਹੋ ਗਈ, ਜਿਸ ਵਿੱਚ ਉਕਤ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਹਾਦਸੇ ਦੀ ਸੂਚਨਾ ਮਿਲਦੇ ਹੀ ਹਾਈਵੇ ਪੈਟਰੋਲੀਅਮ ਪੁਲਿਸ ਮੌਕੇ ਤੇ ਪਹੁੰਚੀ। ਜਾਣਕਾਰੀ ਦਿੰਦੇ ਹੋਏ ਹਾਈਵੇ ਪੈਟਰੋਲੀਅਮ ਪੁਲਿਸ ਦੇ ਏਐਸਆਈ ਬਲਜੀਤ ਰਾਮ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕਾਂਸ਼ੀ ਨਗਰ ਦੇ ਨਜ਼ਦੀਕ ਮੋਟਰਸਾਈਕਲ ਅਤੇ ਟਰੱਕ ਦਾ ਹਾਦਸਾ ਹੋਇਆ ਹੈ, ਜਿਸ ਦੇ ਚੱਲਦੇ ਉਹ ਮੌਕੇ ਤੇ ਪਹੁੰਚੇ। ਤਦ ਤੱਕ ਜ਼ਖਮੀ ਵਿਅਕਤੀ ਨੂੰ ਹਸਪਤਾਲ ਲਈ ਲਿਜਾਇਆ ਜਾ ਚੁੱਕਾ ਸੀ।
ਡਰਾਈਵਰ ਗੱਡੀ ਮੋੜ ਰਿਹਾ ਸੀਗਾ ਜੀ ਤੇ ਅਚਾਨਕ ਪਿੱਛੋਂ ਬਹੁਤ ਤੇਜ਼ ਸਪੀਡ ਤੇ ਮੋਟਰਸਾਈਕਲ ਆਇਆ। ਉਹ ਮੋਟਰਸਾਈਕਲ ਗੱਡੀ ਦੇ ਵਿੱਚ ਵੱਜਾ।
ਹੂੰ।
ਉਹ ਵਿੱਚ ਵੱਜਣ ਕਰਕੇ ਮੈਂ ਅੱਗੇ ਬੈਠਾ ਬੰਦੇ ਦਾ ਹੈਲਮਟ ਮੁੜਦਾ ਵੇਖ ਲਿਆ ਤੇ ਮੈਂ ਉਦੋਂ ਹੀ ਕਹਿ ਮੈਂ ਕਿਹਾ ਪੰਗਾ ਪੈ ਗਿਆ ਜੀ। ਮੈਂ ਥੱਲੇ ਉਤਰਿਆ ਤੇ ਮੈਂ ਵੇਖਿਆ ਬੰਦਾ ਥੱਲੇ ਆਇਆ ਪਿਆ, ਜਿਨ੍ਹਾਂ ਨੂੰ ਮੈਂ ਬਾਰੀ ਖੋਲ ਕੇ ਉਹਨੂੰ ਦੱਸਿਆ ਤੇ ਪਰਲੀ ਬਾਰੀ ਖੁੱਲੀ ਹੋਈ ਸੀ ਤੇ ਡਰਾਈਵਰ ਫਰਾਰ ਹੋ ਗਿਆ ਸੀਗਾ।
ਡਰਾਈਵਰ ਦਾ ਨਾਂ ਕੀ ਹੈ? ਕਿੱਥੋਂ ਗੱਡੀ ਲੈ ਕੇ ਆ ਰਹੇ?
ਮੈਂ ਗੁਰੂ ਪ੍ਰਸਾਦ ਆ ਜੀ, ਆਦਰਸ਼ ਨਗਰ ਹੈ ਜੀ, ਮੇਰੇ ਮਹੱਲੇ ਦਾ ਹੈ ਜੀ, ਸੰਦੀਪ ਉਹਦਾ ਨਾਂ ਹੈ ਜੀ।
ਹਾਂ, ਕਿੱਥੇ ਦੇ ਰਹਿਣ ਵਾਲੇ ਆ?
ਗੁਰੂ ਰਸਾਏ ਜੀ, ਫਿਰੋਜ਼ਪੁਰ ਤੋਂ ਹੈਗਾ ਚਾਲੀ ਕਿਲੋਮੀਟਰ ਅੱਗੇ ਜੀ।
ਅਤੇ ਜਾਣਾ ਕਿੱਥੇ ਸੀ ਤੁਸੀਂ?
ਇਹ ਇੱਧਰ ਹੀ ਸਾਈਡ ਜਿਹੜਾ ਟਾਹਲੀ ਵਾਲਾ ਪੈਂਦਾ ਜਿਹੜਾ ਹਿਮਾਚਲ ਦੇ, ਉੱਥੇ ਟਮਾਟਰ ਲੈ ਕੇ ਜਾਣੇ ਸੀਗੇ ਜੀ।
ਹਾਂਜੀ। ਇਹ ਕਿੰਨੇ ਕੁ ਵਜੇ ਹੋਇਆ?
ਇਸ ਤੋਂ ਅ, ਅੱਧਾ ਪੌਣਾ ਘੰਟਾ ਪਹਿਲਾਂ ਦੀ ਗੱਲ ਹੈ ਜੀ।
ਅਤੇ ਬੰਦਾ ਕੋਈ ਪਤਾ ਲੱਗ ਕਿੱਥੇ ਦਾ ਵਾ?
ਹਾਂਜੀ।
ਵਿਅਕਤੀ ਪਤਾ ਨਹੀਂ ਲੱਗਾ ਕਿੱਥੇ ਦਾ ਇਹ ਰਹਿਣ ਵਾਲਾ ਜਿਹਦੀ ਡੈਥ ਹੋਈ ਹੈ?
ਅ, ਨਹੀਂ, ਇਹ ਨਹੀਂ ਪਤਾ ਜੀ ਇਹ ਕੌਣ ਹੈ ਜੀ, ਕੌਣ ਨਹੀਂ ਹੈਗਾ ਜੀ। ਇਹਦੇ ਸਾਹ ਚੱਲ ਰਹੇ ਸੀ ਤੇ ਮੈਂ ਆਟੋ ਵਾਲੇ ਨੂੰ ਰੋਕ ਕੇ, ਨਾਲ ਮੇਰੇ ਸਾਥੀ ਇੱਕ ਹੋਰ ਹੈਗਾ ਜੀ, ਉਹਨੂੰ ਲੈ ਕੇ ਤੇ ਮੈਨੂੰ ਲੈ ਕੇ ਇੱਥੇ ਆ ਗਿਆ ਜੀ।
ਤੇ ਬਲਜੀਤ ਰਾਮ ਐਸਐਸਓ ਡਿਊਟੀ ਆ ਲੱਕੀ ਢਾਬੇ ਤੋਂ ਚੜਾੜੀ ਤੱਕ। ਸਾਨੂੰ ਇਹ ਕੰਟਰੋਲ ਰੂਮ ਤੋਂ ਮੈਸੇਜ ਮਿਲਿਆ ਸੀ ਬਈ ਕਾਂਸ਼ੀ ਨਗਰ ਗੁਰਦੁਆਰਾ ਸਾਹਿਬ ਮੂਹਰੇ ਜਾ ਕੇ ਦੇਖੋ, ਐਕਸੀਡੈਂਟ ਹੋਇਆ। ਜਦੋਂ ਇੱਥੇ ਆਏ ਤਾਂ ਐਕਸੀਡੈਂਟ ਮੋਟਰਸਾਈਕਲ ਦਾ ਤੇ ਗੱਡੀ ਦਾ ਹੋਇਆ ਤੇ ਮੋਟਰਸਾਈਕਲ ਵਾਲੇ ਬੰਦਾ ਇਕੱਲਾ ਸੀ, ਉਹਨੂੰ ਡਰਾਈਵਰ ਚੱਕ ਕੇ ਸਿਵਲ ਹਸਪੀਟਲ ਲੈ ਗਏ ਆ। ਹੁਣ ਅਸੀਂ ਸਿਵਲ ਹਸਪੀਟਲ ਜਾ ਰਹੇ ਹਾਂ।
ਕੰਡੀਸ਼ਨ ਕਿੱਦਾਂ ਜੀ ਬੰਦੇ ਦੀ?
ਹਾਲੇ ਜਾ ਕੇ ਪਤਾ ਲੱਗੂ ਜੀ। ਅਸੀਂ ਆਏ ਸੀ, ਸਭ ਤੋਂ ਪਹਿਲਾਂ ਹੀ ਉਹ ਡਰਾਈਵਰ ਚੱਕ ਕੇ ਉਹਨੂੰ ਸਿਵਲ ਹਸਪੀਟਲ ਲੈ ਗਏ।